ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਹੈ। ਸ੍ਰੀ ਭਗਉਤੀ ਜੀ ਸਹਾਇ। ਅਥ ਸ੍ਰੀ ਸ਼ਸਤਰ ਨਾਮ ਮਾਲਾ ਪੁਰਾਣ ਲਿਖਿਅਤੇ ਪਾਤਸ਼ਾਹੀ 10ਵੀਂ। ਦੋਹਰਾ। ਸਾਂਗ ਸਰੋਹੀ ਸੈਫ ਅਸ ਤੀਰ ਤੁਬਕ ਤਰਵਾਰ। ਸਤਰਾਂਤਕ ਕਵਚਾਂਤ ਕਰ ਕਰੀਐ ਰਛ ਹਮਾਰ। ਅਸ ਕਿਰਪਾਨ ਧਾਰਾ ਧਰੀ ਸੈਫ ਸੂਲ ਜਮ ਦਾੜ। ਕਵਚਾਂਤਕ ਸਤਰਾਂਤ ਕਰ ਤੇਗ ਤੀਰ ਧਰ ਬਾੜ। ਅਸ ਕਿਰਪਾਨ ਖੰਡੋ ਖੜਗ ਤੁਬਕ ਤਵਰ ਅਰ ਤੀਰ। ਸੈਫ ਸਰੋਹੀ ਸੈ ਹਥੀ ਯਹ ਹਮਾਰੈ ਪੀਰ। ਤੀਰ ਤੁਹੀ ਸੈਥੀ ਤੁਹੀ, ਤੁਹੀ ਤਵਰ ਤਰਵਾਰ। ਨਾਮ ਤਿਹਾਰੋ ਜੋ ਜਪੈ ਭਏ ਸਿੰਧ ਭਵ ਪਾਰ। ਕਾਲ ਤੁਹੀ ਕਾਲੀ ਤੁਹੀ, ਤੁਹੀ ਤੇਗ ਅਰ ਤੀਰ। ਤੁਹੀ ਨਿਸ਼ਾਨੀ ਜੀਤ ਕੀ ਆਜ ਤੁਹੀ ਜਗਬੀਰ। ਤੁਹੀ ਸੂਲ ਸੈਥੀ ਤਵਰ ਤੂੰ ਨਿਖੰਗ ਅਰ ਬਾਨ। ਤੁਹੀ ਕਟਾਰੀ ਸੇਲ ਸਭ ਤੁਮ ਹੀ ਕਰਦ ਕਿਰਪਾਨ। ਸ਼ਸਤਰ ਅਸਤਰ ਤੁਮ ਹੀ ਸਿਪਰ ਤੁਮ ਹੀ ਕਵਚ ਨਿਖੰਗ। ਕਵਚਾਂਤਕ ਤੁਮ ਹੀ ਬਨੇ ਤੁਮ ਵਿਆਪਕ ਸਰਬੰਗ। ਸ੍ਰੀ ਤੂੰ ਸਭ ਕਾਰਨ ਤੂੰ ਹੀ ਤੂੰ ਵਿਦਿਆ ਕੋ ਸਾਰ। ਤੁਮ ਸਭ ਕੋ ਉਬਰਾਜ ਹੀ ਤੁਮ ਹੀ ਲਿਹੋ ਉਬਾਰ। ਤੁਮ ਹੀ ਦਿਨ ਰਜਨੀ ਤੁਹੀ ਤੁਮ ਹੀ ਜੀਅਨ ਉਪਾਏ। ਕੌਤਕ ਹੇਰਨ ਕੇ ਨਿਮਿਤ ਤਿਨ ਮੋ ਬਾਦ ਬਡਾਏ। ਅਸ ਕਿਰਪਾਨ ਖੰਡੋ ਖੜਗ ਸੈਫ ਤੇਗ ਤਰਵਾਰ। ਰਛ ਕਰੋ ਹਮਰੀ ਸਦਾ ਕਵਚਾਂਤਕ ਕਰਵਾਰ। ਤੁਹੀ ਕਟਾਰੀ ਦਾੜ ਜਮ ਤੂੰ ਬਿਛੂ ਅਰ ਬਾਨ। ਤੋ ਪਤ ਪਤ ਜੇ ਲੀਜੀਐ ਰਛ ਦਾਸ ਮੋਹਿ ਜਾਨ। ਬਾਂਕ ਬਜਰ ਬਿਛੁਓ ਤੁਹੀ, ਤੁਹੀ ਤਬਰ ਤਰਵਾਰ। ਤੁਹੀ ਕਟਾਰੀ ਸਹਿਥੀ ਕਰੀਐ ਰਛ ਹਮਾਰ। ਤੁਮੀ ਗੁਰਜ ਤੁਮ ਹੀ ਗਦਾ ਤੁਮ ਹੀ ਤੀਰ ਤੁਫੰਗ। ਦਾਸ ਜਾਨ ਮੋਰੀ ਸਦਾ ਰਛ ਕਰੋ ਸਰਬੰਗ। ਛੁਰੀ ਕਲਮ ਰਿਪ ਕਰਦ ਭਨ ਖੰਜਰ ਬੁਗਦਾ ਨਾਏ। ਅਰਧ ਰਿਜਕ ਸਭ ਜਗਤ ਕੋ ਮੋਹਿ ਤੁਮ ਲੇਹੋ ਬਚਾਏ। ਪ੍ਰਥਮ ਉਪਾਵਹੁ ਜਗਤ ਤੁਮ, ਤੁਮ ਹੀ ਪੰਥ ਬਣਾਏ। ਆਪ ਤੁਹੀ ਝਗਰਾ ਕਰੋ ਤੁਮ ਹੀ ਕਰੋ ਸਹਾਇ। ਮੱਛ ਕਛ ਬਾਰਾਹ ਤੁਮ, ਤੁਮ ਬਾਵਨ ਅਵਤਾਰ।
ਨਰ ਸਿੰਘ ਬਉਦਾ ਤੁਹੀ, ਤੁਹੀ ਜਗਤ ਕੋ ਸਾਰ। ਤੁਹੀ ਰਾਮ ਸ੍ਰੀ ਕ੍ਰਿਸ਼ਨ ਤੁਮ, ਤੁਹੀ ਬਿਸ਼ਨ ਕੋ ਰੂਪ। ਤੁਹੀ ਪ੍ਰਜਾ ਸਭ ਜਗਤ ਕੀ, ਤੁਹੀ ਆਪ ਹੀ ਭੂਪ। ਤੁਹੀ ਵਿਪਰ ਛਤਰੀ ਤੁਹੀ, ਤੁਹੀ ਰੰਕ।